ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ educational YouTube channel BEET Academy your companion ਦੇ ਵਿੱਚ। 10ਵੀਂ ਜਮਾਤ ਦੀ ਐਸਐਸ ਦੀ ਬੁੱਕ ਦੇ ਵਿੱਚੋਂ ਆਪਾਂ ਤੁਹਾਡੇ ਲਈ ਇਸ ਤੋਂ ਪਹਿਲਾਂ ਪੰਜ ਪਾਰਟ ਬਣਾ ਚੁੱਕੇ, ਤਿੰਨ ਭੂਗੋਲ ਦੇ, ਇੱਕ ਹਿਸਟਰੀ ਦਾ ਤੇ ਇੱਕ ਪੋਲੀਟੀਕਲ ਸਾਇੰਸ ਦਾ। ਅੱਜ ਦੇ ਪਾਰਟ ਦੇ ਵਿੱਚ ਆਪਾਂ ਗੱਲ ਕਰਾਂਗੇ ਜੋ Economics ਦਾ 40 ਤੋਂ 45 ਇੰਪੋਰਟੈਂਟ ਕੁਐਸਚਨ ਨੇ ਉਹਨਾਂ ਦੀ। ਤਾਂ ਆਓ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਆਪਣਾ, ਰਾਸ਼ਟਰੀ ਆਮਦਨ ਦੇ ਸੰਬੰਧ ਵਿੱਚ ਕਿਹੜਾ ਤੱਥ ਗਲਤ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਆਪਾਂ ਦੱਸਣਾ ਹੈਗਾ ਕਿਹੜਾ ਤੱਥ ਗਲਤ ਹੈ। ਤਾਂ ਪਹਿਲਾ ਹੈ, ਇਹ ਘਰੇਲੂ ਸਾਧਨ ਆਮਦਨ ਅਤੇ ਵਿਦੇਸ਼ਾਂ ਤੋਂ ਅਰਜਿਤ ਸ਼ੁੱਧ ਆਮਦਨ ਦਾ ਜੋੜ ਹੈ, ਇਹ ਸਹੀ ਹੈ। ਇਸ ਦਾ ਸੰਬੰਧ ਸਮੇਂ ਦੀ ਇੱਕ ਵਿਸ਼ੇਸ਼ ਅਵਧੀ ਨਾਲ, ਇਹ ਵੀ ਸਹੀ ਹੈ। ਇੱਕ ਵਰ੍ਹੇ ਦੌਰਾਨ ਮਜ਼ਦੂਰੀ, ਲਗਾਨ, ਵਿਆਜ, ਲਾਭ ਦੇ ਰੂਪ ਵਿੱਚ ਸ਼ੁੱਧ ਅਰਜਿਤ ਆਮਦਨ, ਇਹ ਵੀ ਸਹੀ ਹੈ। ਇਹ ਦੇਸ਼ ਦੇ ਆਮ ਨਿਵਾਸੀਆਂ ਦੀ ਦੋ ਵਰ੍ਹੇ ਦੀ, ਇਹ ਗਲਤ ਹੈ। ਠੀਕ ਹੈ, ਇਹਦਾ ਮਤਲਬ ਆਪਣੇ ਕੋਲ ਕਿਹੜੀ ਆਪਸ਼ਨ ਆ ਜਾਏਗੀ ਇਹਨਾਂ ਵਿੱਚੋਂ ਗਲਤ ਕਿਹੜੀ ਹੈਗੀ? ਤੀਸਰੀ। ਅਗਲਾ ਪ੍ਰਸ਼ਨ ਦੇਖੋ, ਇੱਕ ਦੇਸ਼ ਦੀ ਰਾਸ਼ਟਰੀ ਆਮਦਨ ਜਦੋਂ ਘਿਸਾਵਟ ਖਰਚ ਸ਼ਾਮਲ ਰਹਿੰਦਾ ਹੈ ਤਾਂ ਉਸ ਨੂੰ ਡੈਸ਼ ਆਮਦਨ ਕਿਹਾ ਜਾਂਦਾ ਹੈਗਾ। ਹਾਂਜੀ, ਉਹ ਤਾਂ ਕਿਹੜੀ ਆਮਦਨ ਬਣ ਜਾਂਦੀ ਹੈਗੀ? ਉਹ ਬਣ ਜਾਂਦੀ ਆਪਣੇ ਕੋਲ ਕੁੱਲ ਰਾਸ਼ਟਰੀ ਆਮਦਨ। ਪ੍ਰਤੀ ਵਿਅਕਤੀ ਆਮਦਨ ਦਾ ਅਨੁਮਾਨ ਰਾਸ਼ਟਰੀ ਆਮਦਨ ਨੂੰ ਡੈਸ਼ ਨਾਲ ਭਾਗ ਕਰਕੇ ਲਗਾਇਆ ਜਾ ਸਕਦਾ ਹੈ। ਹਾਂਜੀ, ਰਾਸ਼ਟਰੀ ਆਮਦਨ ਨੂੰ ਕਿਹਦੇ ਨਾਲ ਭਾਗ ਕਰਾਂਗੇ ਵੀ? ਜਨਸੰਖਿਆ ਦੇ ਨਾਲ। ਤਾਂ ਉਸ ਤੋਂ ਸਾਨੂੰ ਪ੍ਰਤੀ ਵਿਅਕਤੀ ਆਮਦਨ ਪਤਾ ਲੱਗ ਜਾਏਗੀ। ਅਗਲਾ ਕੁਐਸਚਨ ਦੇਖੋ, ਮੰਨ ਲਓ ਕਿਸੇ ਅਰਥ ਵਿਵਸਥਾ ਦੀ ਕੁੱਲ ਆਮਦਨ 2000 ਕਰੋੜ ਰੁਪਏ ਹੈ, ਉਸ ਵਿੱਚੋਂ 1500 ਕਰੋੜ ਰੁਪਏ ਵਸਤੂਆਂ ਤੇ ਸੇਵਾਵਾਂ ਨੂੰ ਖਰੀਦਣ ਲਈ ਖਰਚ ਕੀਤਾ ਗਿਆ ਹੈਗਾ। ਹੇਠ ਲਿਖੇ ਵਿੱਚੋਂ ਕਿਹੜਾ ਤੱਥ ਗਲਤ ਹੈ? ਬਚਤ 500 ਕਰੋੜ ਰੁਪਏ ਹੈ, ਆਮਦਨ 2000 ਕਰੋੜ ਰੁਪਏ ਹੈ, ਉਪਭੋਗ 1000 ਕਰੋੜ ਰੁਪਏ ਹੈ, ਉਪਭੋਗ 1500 ਕਰੋੜ ਰੁਪਏ ਹੈ। ਇਹ ਧਿਆਨ ਰੱਖਿਓ, ਇਹਦੇ ਵਿੱਚੋਂ ਅਸੀਂ ਨੇ ਗਲਤ ਦੱਸਣਾਗਾ। ਤਾਂ ਗਲਤ ਕਿਹੜਾ ਹੈ ਇਹਦੇ ਵਿੱਚੋਂ? ਤੀਸਰਾ, ਉਪਭੋਗ 1000 ਕਰੋੜ ਰੁਪਏ, ਜਦੋਂ ਕਿ ਉਪਭੋਗ ਕਿੰਨਾ ਹੋਣਾ ਚਾਹੀਦਾ ਸੀ ਇਹਦੇ ਵਿੱਚ ਵੀ? 1500 ਕਰੋੜ। ਮੰਨ ਲਓ ਕਿਸੇ ਅਰਥ ਵਿਵਸਥਾ ਦੀ ਜੇਕਰ ਆਮਦਨ 100 ਕਰੋੜ ਤੋਂ ਵੱਧ ਕੇ 200 ਕਰੋੜ ਰੁਪਏ ਹੋ ਜਾਂਦੀ ਹੈਗੀ, ਤਾਂ ਇਸ ਪਰਿਵਰਤਨ ਨਾਲ ਉਪਭੋਗ 80 ਕਰੋੜ ਤੋਂ ਵੱਧ ਕੇ 120 ਕਰੋੜ ਰੁਪਏ ਹੋ ਜਾਂਦਾਗਾ। ਪਤਾ ਕਰੋ ਹੇਠ ਦਿੱਤੇ ਵਿੱਚੋਂ ਕਿਹੜਾ ਤੱਥ ਗਲਤ ਹੈ। ਸੀਮਾਂਤ ਉਪਭੋਗ ਪ੍ਰਵਿਰਤੀ 40% ਹੈ। ਆਮਦਨ ਦੇ ਵਧਣ ਨਾਲ ਲੋਕ ਉਸ ਦਾ 40% ਹਿੱਸਾ ਬਚਤ ਕਰਨਗੇ। ਆਮਦਨ ਦੇ ਵਧਣ ਨਾਲ ਲੋਕ ਇਸ ਦਾ 40% ਹਿੱਸਾ ਖਰਚ ਕਰਨਗੇ। ਆਮਦਨ ਦੇ ਵਧਣ ਨਾਲ ਲੋਕ ਉਸ ਦਾ 60% ਹਿੱਸਾ ਬਚਤ ਕਰਨਗੇ। ਇਹਦੇ ਵਿੱਚ ਆਪਾਂ ਗਲਤ ਦੱਸਣਾਗਾ ਕਿਹੜਾ ਗਾ। ਹਾਂਜੀ, ਤੇ ਇਹਦੇ ਵਿੱਚੋਂ ਬੀ ਵਾਲਾ ਜਿਹੜਾ ਹੈਗਾ ਉਹ ਗਲਤ ਹੈ। ਅਗਲਾ ਕੁਐਸਚਨ ਦੇਖੋ, ਮੰਨ ਲਓ ਤਾਨਵੀ ਦੀ ਆਮਦਨ 100 ਕਰੋੜ ਤੋਂ ਵੱਧ ਕੇ 200 ਕਰੋੜ ਹੋ ਜਾਂਦੀ ਹੈ। ਇਸ ਦੇ ਸਿੱਟੇ ਵਜੋਂ ਉਸ ਦੀ ਬਚਤ 20 ਕਰੋੜ ਤੋਂ ਵੱਧ ਕੇ 80 ਕਰੋੜ ਹੋ ਜਾਂਦੀ ਹੈਗੀ। ਉਸ ਦੀ ਸੀਮਾਂਤ ਬਚਤ ਪ੍ਰਵਿਰਤੀ ਕਿੰਨੀ ਹੋਏਗੀ? ਹਾਂਜੀ, ਕਿੰਨੀ ਹੋਏਗੀ ਵੀ? 60%।
ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਖਰਚ ਨਿਵੇਸ਼ ਦੀ ਉਦਾਹਰਨ ਨਹੀਂ ਹੈ? ਮਸ਼ੀਨਾਂ ਉੱਪਰ ਖਰਚ ਨਿਵੇਸ਼ ਹੈ, ਕੱਚਾ ਮਾਲ ਤੇ ਤੇਲ ਇਹ ਵੀ ਨਿਵੇਸ਼ ਹੈ, ਰੇਲਾਂ ਤੇ ਸੜਕਾਂ ਤੇ ਖਰਚ ਇਹ ਵੀ ਨਿਵੇਸ਼ ਹੈ, ਖਾਣ ਪੀਣ ਤੇ ਜਿਹੜਾ ਖਰਚ ਹੈਗਾ ਉਸ ਨੂੰ ਅਸੀਂ ਨਿਵੇਸ਼ ਨਹੀਂ ਗਿਣਦੇ। ਤਾਂ ਇਹਦੇ ਵਿੱਚੋਂ ਤੀਜੀ ਆਪਸ਼ਨ ਆ ਜਾਏਗੀ ਆਪਣੇ ਕੋਲ। ਅਗਲਾ ਪ੍ਰਸ਼ਨ ਦੇਖੋ, ਆਮਦਨ ਦਾ ਜੋ ਭਾਗ ਉਪਭੋਗ ਤੇ ਖਰਚ ਨਹੀਂ ਕੀਤਾ ਜਾਂਦਾ ਸਗੋਂ ਬਚਾ ਕੇ ਪੂੰਜੀ ਨਿਰਮਾਣ ਲਈ ਪ੍ਰਯੋਗ ਕੀਤਾ ਜਾਂਦਾਗਾ, ਉਸ ਨੂੰ ਅਸੀਂ ਕੀ ਕਹਿੰਦੇ ਆਂਗੇ? ਉਸ ਨੂੰ ਅਸੀਂ ਕੀ ਕਹਿੰਦੇ ਵੀ? ਬੱਚਤ। ਠੀਕ ਹੈ, ਉਸ ਨੂੰ ਅਸੀਂ ਕੀ ਕਹਿੰਦੇ ਆਂਗੇ? ਬੱਚਤ ਵੀ ਕਹਿ ਸਕਦੇ ਹਾਂ ਆਪਾਂ ਇਸ ਨੂੰ, ਨਿਵੇਸ਼। ਮੇਨਲੀ ਆਪਾਂ ਇਹਨੂੰ ਨਿਵੇਸ਼ ਕਵਾਂਗੇ ਵੀ, ਠੀਕ ਹੈ, ਇਨਵੈਸਟਮੈਂਟ ਕਵਾਂਗੇ ਇਹਨੂੰ ਆਪਾਂ, ਜੋ ਪੂੰਜੀ ਨਿਰਮਾਣ ਦੇ ਵਿੱਚ ਲਗਾਈ ਜਾਂਦੀ ਹੈਗੀ। ਤਾਂ ਇਹਦੇ ਲਈ ਤੁਸੀਂ ਬੀ ਆਪਸ਼ਨ ਸਹੀ ਕਰਿਓ। ਠੀਕ, ਅਗਲਾ ਕੁਐਸਚਨ ਦੇਖੋ, ਜਦੋਂ ਕਿਸੇ ਕੰਮ ਉੱਤੇ ਜਿੰਨੇ ਕਿਰਤੀਆਂ ਦੀ ਲੋੜ ਹੁੰਦੀ ਹੈ ਜੇਕਰ ਉਸ ਤੋਂ ਵੱਧ ਕਿਰਤੀ ਲੱਗੇ ਹੋਏ ਹਨ ਤਾਂ ਕਿਰਤੀਆਂ ਦੀ ਬੇਰੁਜ਼ਗਾਰੀ ਨੂੰ ਕਿਹੜੀ ਬੇਰੁਜ਼ਗਾਰੀ ਕਿਹਾ ਜਾਏਗਾ ਵੀ? ਛੁਪੀ ਬੇਰੁਜ਼ਗਾਰੀ। ਪੂਰਨ ਰੋਜ਼ਗਾਰ ਦੇ ਸੰਬੰਧ ਵਿੱਚ ਕਿਹੜੀ ਧਾਰਨਾ ਗਲਤ ਹੈ? ਠੀਕ ਹੈ, ਹਾਂਜੀ, ਇਹਨਾਂ ਦੇ ਵਿੱਚ ਆਪਾਂ ਦੱਸਣਾ ਹੈਗਾ ਕਿਹੜੀ ਧਾਰਨਾ ਗਲਤ ਹੈ। ਇਸ ਵਿੱਚ ਉਹ ਸਾਰੇ ਲੋਕ ਜੋ ਮਜ਼ਦੂਰੀ ਦੀਆਂ ਵਰਤਮਾਨ ਦਰਾਂ ਤੇ ਕੰਮ ਕਰਨ ਦੇ ਇੱਛੁਕ ਹੋਣ ਉਹਨਾਂ ਨੂੰ ਕੰਮ ਮਿਲ ਜਾਵੇ। ਪੂਰਨ ਰੁਜ਼ਗਾਰ ਤੋਂ ਭਾਵ ਅਣਇੱਛੁਕ ਬੇਰੁਜ਼ਗਾਰੀ ਦੀ ਅਣਹੋਂਦ ਹੋਣਾ, ਉਹ ਹਾਲਤ ਜਿਸ ਵਿੱਚ ਕਿਰਤੀ ਮਜ਼ਦੂਰ ਦੀ ਵਰਤਮਾਨ ਦਰਾਂ ਤੇ ਕੰਮ ਕਰਨ ਦੀ ਤਿਆਰ ਹੋਣਾ ਪਰ ਉਹਨਾਂ ਨੂੰ ਕੰਮ ਨਾ ਮਿਲਣਾ। ਤਾਂ ਇਹਨਾਂ ਵਿੱਚੋਂ ਕਿਹੜਾ ਸਹੀ ਹੈ ਬਈ? ਉਹ ਆਪਣੇ ਕੋਲ ਤੀਸਰੀ ਆਪਸ਼ਨ ਗਲਤ ਹੈ, ਸੌਰੀ ਗਲਤ। ਅਗਲਾ ਦੇਖੋ, ਅੰਜਲੀ ਅਤੇ ਆਕਾਂਸ਼ਾ ਦਾ ਬਰਫ਼ ਦਾ ਕਾਰਖਾਨਾ ਹੈ ਜਿਸ ਨੂੰ ਹੁਣ ਸਰਦੀਆਂ ਕਰਕੇ ਬੰਦ ਕਰ ਦਿੱਤਾ ਗਿਆ ਹੈਗਾ ਅਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਘਰੇ ਭੇਜ ਦਿੱਤਾ ਗਿਆ ਹੈਗਾ। ਇਹ ਕਿਸ ਤਰ੍ਹਾਂ ਦੀ ਬੇਰੁਜ਼ਗਾਰੀ ਹੈ? ਹਾਂਜੀ, ਕਿਹਦੇ ਕਰਕੇ ਬੇਰੁਜ਼ਗਾਰੀ ਹੋ ਗਈ? ਮੌਸਮ ਦੇ ਬਦਲਣ ਕਰਕੇ ਬੇਰੁਜ਼ਗਾਰੀ ਹੋ ਗਈ। ਤਾਂ ਕਿਹੜੀ ਬੇਰੁਜ਼ਗਾਰੀ ਹੈ ਇਹ? ਮੌਸਮੀ ਬੇਰੁਜ਼ਗਾਰੀ ਹੈ। ਸਧਾਰਨ ਕੀਮਤ ਪੱਧਰ ਵਿੱਚ ਹੋਣ ਵਾਲੇ ਸਥਾਈ ਅਤੇ ਲਗਾਤਾਰ ਵਾਧੇ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਕੀ ਕਿਹਾ ਜਾਂਦਾ ਵੀ? ਮੁਦਰਾ ਸਫੀਤੀ, ਇਨਫਲੇਸ਼ਨ। ਸਲੋਮੀ ਨੇ ਆਪਣੇ ਦੋਸਤ ਗੁਰਕਮਲ ਤੋਂ ਪੁੱਛਿਆ ਕਿ ਉਹ ਕਿਹੜੀ ਵਿਧੀ ਹੈ ਜਿਸ ਦੇ ਰਾਹੀਂ ਸਰਕਾਰ ਆਪਣੇ ਘਾਟੇ ਨੂੰ ਕੇਂਦਰੀ ਬੈਂਕ ਤੋਂ ਕਰਜ਼ੇ ਲੈ ਕੇ ਪੂਰਾ ਕਰਦੀ ਹੈ ਅਤੇ ਕੇਂਦਰੀ ਬੈਂਕ ਇਹ ਕਰਜ਼ੇ ਨਵੇਂ ਨੋਟ ਛਾਪ ਕੇ ਦਿੰਦਾ ਗਾ, ਇਸ ਦੇ ਸਿੱਟੇ ਵਜੋਂ ਮੁਦਰਾ ਦੀ ਪੂਰਤੀ ਵੱਧਦੀ ਹੈ। ਹਾਂਜੀ, ਉਸ ਦਾ ਉੱਤਰ ਸੀ, ਹਾਂਜੀ, ਉਹਦਾ ਉੱਤਰ ਕੀ ਸੀ ਵੀ ਇਹਦੇ ਵਿੱਚੋਂ? ਘਾਟੇ ਦੀ ਵਿੱਤ ਵਿਵਸਥਾ। ਊਸ਼ਾ ਨੇ ਆਪਣੀ ਸਹੇਲੀ ਸੁਨੀਤਾ ਤੋਂ ਪੁੱਛਿਆ ਕਿ ਜਿਸ ਬਜਟ ਵਿੱਚ ਸਰਕਾਰ ਦੀ ਆਮਦਨ ਅਤੇ ਖਰਚ ਬਰਾਬਰ ਹੁੰਦੇ ਹਨ ਉਸ ਬਜਟ ਨੂੰ ਕਿਹੜਾ ਬਜਟ ਕਹਿੰਦੇ ਨੇ ਵੀ? ਸੰਤੁਲਿਤ ਬਜਟ। ਤਿੰਨ ਪ੍ਰਕਾਰ ਦਾ ਬਜਟ ਹੈ। ਬੱਚਤ ਦਾ ਬਜਟ ਉਹ ਹੁੰਦਾ ਗਾ ਜਿਹਦੇ ਵਿੱਚ ਸਰਕਾਰ ਦੀ ਆਮਦਨ ਜ਼ਿਆਦਾ ਹੁੰਦੀ ਹੈ, ਖਰਚ ਉਹਦਾ ਕੀ ਹੁੰਦਾ ਹੈਗਾ? ਘੱਟ, ਉਹ ਹੁੰਦਾ ਬੱਚਤ ਦਾ ਬਜਟ। ਘਾਟੇ ਦਾ ਬਜਟ ਜਿਹਦੇ ਵਿੱਚ ਸਰਕਾਰ ਦੀ ਆਮਦਨ ਤਾਂ ਘੱਟ ਹੋਵੇ ਪਰ ਖਰਚ ਉਸ ਦਾ ਜ਼ਿਆਦਾ ਹੋ ਜੇ, ਉਹਦਾ ਘਾਟੇ ਦਾ ਬਜਟ। ਜਿੱਥੇ ਆਮਦਨ ਅਤੇ ਖਰਚ ਇਹ ਬਰਾਬਰ ਬਰਾਬਰ ਹੁੰਦੇ ਨੇ ਉਹਨੂੰ ਅਸੀਂ ਬੋਲਦੇ ਆਂਗੇ ਸੰਤੁਲਿਤ ਬਜਟ, ਬੈਲੈਂਸਡ ਬਜਟ।
ਅਰਥਸ਼ਾਸਤਰ ਦੇ ਜਿਸ ਭਾਗ ਵਿੱਚ ਸਰਕਾਰ ਦੀ ਆਮਦਨ ਅਤੇ ਖਰਚ ਸੰਬੰਧੀ ਸਮੱਸਿਆਵਾਂ ਦਾ ਅਧਿਐਨ ਕੀਤਾ ਜਾਂਦਾਗਾ, ਉਸ ਨੂੰ ਡੈਸ਼ ਕਿਹਾ ਜਾਂਦਾਗਾ। ਹਾਂਜੀ, ਕੀ ਕਿਹਾ ਜਾਂਦਾਗਾ ਵੀ? ਸਰਬਜਨਕ ਵਿੱਤ। ਅਗਲਾ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਪ੍ਰਤੱਖ ਕਰ ਦੀ ਉਦਾਹਰਨ ਨਹੀਂ ਹੈ? ਉਹਨਾਂ ਨੇ ਪੁੱਛਿਆ ਪ੍ਰਤੱਖ, ਜਿਹੜਾ ਸਾਡੇ ਕੋਲ ਡਾਇਰੈਕਟ ਟੈਕਸ ਹੈ, ਉਹਦੀ ਐਗਜ਼ਾਮਪਲ, ਉਹਦੀ ਉਦਾਹਰਨ ਨਹੀਂ ਹੈ। ਤਾਂ ਇਹਨਾਂ ਦੇ ਵਿੱਚ ਦੇਖੋ, ਆਮਦਨ ਕਰ ਹੈ, ਸੰਪਤੀ ਕਰ ਹੈ, ਵਪਾਰ ਕਰ, ਕਿਹੜਾ ਨਹੀਂ ਹੈ ਵੀ? ਵਿਕਰੀ ਕਰ ਨਹੀਂ ਹੈ। ਅਗਲਾ ਕੁਐਸਚਨ ਹੈ, ਆਰਥਿਕ ਵਿਕਾਸ, ਕੀਮਤ ਸਥਿਰਤਾ, ਵਟਾਂਦਰਾ ਸਥਿਰਤਾ, ਪੂਰਨ ਰੋਜ਼ਗਾਰ ਅਤੇ ਆਰਥਿਕ ਸਮਾਨਤਾ ਕਿਸ ਨੀਤੀ ਦੇ ਉਦੇਸ਼ ਹਨ? ਹਾਂਜੀ, ਕਿਹੜੀ ਨੀਤੀ ਦੇ ਉਦੇਸ਼ ਨੇ ਵੀ? ਮੌਦਰਿਕ ਨੀਤੀ, ਰਾਜਕੋਸ਼ੀ ਨੀਤੀ, ਉਪਰੋਕਤ ਦੋਵਾਂ ਦੀ ਉਦੇਸ਼ ਨੇ ਵੀ ਇਹ। ਅਗਲਾ ਕੁਐਸਚਨ ਦੇਖੋ ਨੰਬਰ 18, ਸਰਕਾਰ ਜਨਤਾ ਕੋਲੋਂ ਕਰਜ਼ਿਆਂ ਦੇ ਰੂਪ ਵਿੱਚ ਜੋ ਰਕਮ ਇਕੱਠਾ ਕਰਦੀ ਹੈ, ਉਸ ਨੂੰ ਡੈਸ਼ ਕਿਹਾ ਜਾਂਦਾ ਗਾ। ਹਾਂਜੀ, ਉਹਨੂੰ ਕੀ ਕਿਹਾ ਜਾਂਦਾ ਵੀ? ਸਰਬਜਨਕ ਕਰਜ਼ੇ। ਇੱਕ ਦੇਸ਼ ਦੀ ਸਰਕਾਰ ਦੇ ਹੋਰਨਾਂ ਦੇਸ਼ਾਂ ਤੋਂ ਇੱਕ ਸਾਲ ਦੇ ਸਮੇਂ ਦੌਰਾਨ ਜੋ ਲੈਣਦਾਰੀ ਅਤੇ ਦੇਣਦਾਰੀ ਹੁੰਦੀ ਹੈ, ਉਸ ਲੇਖੇ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ, ਉਸ ਨੂੰ ਆਪਾਂ ਕੀ ਬੋਲਦੇ ਹਾਂ ਵੀ? ਭੁਗਤਾਨ ਸੰਤੁਲਨ। ਉਹ ਵਿਦੇਸ਼ੀ ਸਹਾਇਤਾ ਜੋ ਵਿਦੇਸ਼ੀ ਸਰਕਾਰਾਂ ਤੇ ਸੰਸਥਾਵਾਂ ਤੋਂ ਪ੍ਰਾਪਤ ਹੁੰਦੀ ਹੈ, ਜਿਸ ਨੂੰ ਵਾਪਸ ਨਹੀਂ ਕਰਨਾ ਪੈਂਦਾ ਅਤੇ ਨਾ ਹੀ ਕੋਈ ਵਿਆਜ ਦੇਣਾ ਪੈਂਦਾ ਹੈ, ਨੂੰ ਡੈਸ਼ ਕਿਹਾ ਜਾਂਦਾ ਹੈਗਾ। ਹਾਂਜੀ, ਕੀ ਕਿਹਾ ਜਾਂਦਾ ਵੀ? ਵਿਦੇਸ਼ੀ ਅਨੁਦਾਨ। ਅਗਲਾ ਕੁਐਸਚਨ ਦੇਖੋ, ਹਰੇਕ ਅਰਥ ਵਿਵਸਥਾ ਦੀ ਆਰਥਿਕ ਉੱਨਤੀ ਨੂੰ ਡੈਸ਼ ਰਾਹੀਂ ਦਰਸਾਇਆ ਜਾਂਦਾ ਹੈਗਾ। ਹਾਂਜੀ, ਕਿਹਦੇ ਰਾਹੀਂ ਦਰਸਾਇਆ ਜਾਂਦਾ ਵੀ? ਵਿਕਾਸ ਦਰ ਰਾਹੀਂ, ਗਰੋਥ ਰੇਟ ਰਾਹੀਂ। ਭਾਰਤੀ ਰਿਜ਼ਰਵ ਬੈਂਕ ਦੀ ਸਥਾਪਨਾ ਕਦੋਂ ਕੀਤੀ ਗਈ? ਕਦੋਂ ਕੀਤੀ ਗਈ ਵੀ? 1935 ਦੇ ਵਿੱਚ। ਭਾਰਤ ਵਿੱਚ ਕਿੰਨੇ ਅੰਤਰਰਾਸ਼ਟਰੀ ਹਵਾਈ ਅੱਡੇ ਹਨ? ਹਾਂਜੀ, ਕਿੰਨੇ ਨੇ ਵੀ? 17। ਇੰਡੀਅਨ ਏਅਰਲਾਈਨਜ਼ ਅਤੇ ਏਅਰ ਇੰਡੀਆ ਸਰਕਾਰੀ ਤੌਰ ਤੇ ਕਦੋਂ ਇੱਕ ਹੋਈ? ਹਾਂਜੀ, ਇਹਨਾਂ ਨੂੰ ਕਦੋਂ ਮਰਜ ਕੀਤਾ ਗਿਆ? ਕਦੋਂ ਕੀਤਾ ਗਿਆ ਵੀ? 27 ਫਰਵਰੀ 2011 ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਸੰਚਾਰ ਦਾ ਸਾਧਨ ਨਹੀਂ ਹੈ? ਮੋਬਾਈਲ ਦੇਖੋ ਹੈ, ਹਾਂਜੀ, ਅਖਬਾਰ, ਟੈਲੀਵਿਜ਼ਨ, ਇਹ ਸਾਰੇ ਹੈਗੇ ਨੇ। ਹਵਾਈ ਜਹਾਜ਼ ਸੰਚਾਰ ਦਾ ਸਾਧਨ ਨਹੀਂ ਹੈ। ਠੀਕ, ਨੈਕਸਟ ਅਗਲਾ ਕੁਐਸਚਨ ਆਪਣੇ ਕੋਲ, ਭਾਰਤ ਵਿੱਚ ਬਿਜਲੀ ਪੈਦਾ ਕਰਨ ਦਾ ਸਭ ਤੋਂ ਵੱਡਾ ਸਾਧਨ ਕਿਹੜਾ ਗਾ? ਹਾਂਜੀ, ਕਿਹੜਾ ਗਾ ਵੀ? ਤਾਪ ਬਿਜਲੀ, ਥਰਮਲ ਪਾਵਰ। ਭਾਰਤ ਦੇ ਕਿੰਨੇ ਪ੍ਰਤੀਸ਼ਤ ਪਿੰਡਾਂ ਵਿੱਚ ਬਿਜਲੀ ਦੀ ਵਿਵਸਥਾ ਅਜੇ ਤੱਕ ਵੀ ਨਹੀਂ ਹੈ? ਕਿੰਨੇ ਪਰਸੈਂਟ ਨੇ ਵੀ? ਲਗਭਗ 16% ਨੇ ਜਿੱਥੇ ਅਜੇ ਵੀ ਬਿਜਲੀ ਨਹੀਂ ਪਹੁੰਚੀ। ਹੇਠ ਲਿਖਿਆਂ ਵਿੱਚੋਂ ਭਾਰਤ ਦੇ ਕਿਹੜੇ ਰਾਜ ਵਿੱਚ ਸਰਦੀਆਂ ਵਿੱਚ ਵਰਖਾ ਨਹੀਂ ਹੁੰਦੀ? ਹਾਂਜੀ, ਕਿੱਥੇ ਨਹੀਂ ਹੁੰਦੀ ਵੀ?
ਮੱਧ ਪ੍ਰਦੇਸ਼ 'ਚ ਨਹੀਂ ਹੁੰਦੀ ਹੈਗੀ। ਯੂਨਿਟ ਟਰਸਟ ਅਤੇ ਭਾਰਤੀ ਜੀਵਨ ਬੀਮਾ ਨਿਗਮ ਕਿਹੜੀਆਂ ਸੰਸਥਾਵਾਂ ਹਨ? ਜੀ, ਕਿਹੜੀਆਂ ਸੰਸਥਾਵਾਂ ਨੇ? ਗੈਰ ਬੈਂਕਿੰਗ ਵਿੱਤੀ ਸੰਸਥਾਵਾਂ। ਉਪਭੋਗਤਾ ਸੰਰਖਣ ਐਕਟ ਕਦੋਂ ਪਾਸ ਹੋਇਆ? ਹਾਂਜੀ, ਉਪਭੋਗਤਾ ਸੰਰਖਣ ਐਕਟ ਕਦੋਂ ਪਾਸ ਹੋਇਆ? 1986 ਦੇ ਵਿੱਚ। ਉਪਭੋਗਤਾ ਦੇ ਹਿੱਤਾਂ ਦੀ ਸੁਰੱਖਿਆ ਕਰਨ ਦੇ ਲਈ ਉਦੇਸ਼ ਦੀ ਪੂਰਤੀ ਲਈ ਹਰ ਸਾਲ ਦੇਸ਼ ਵਿੱਚ ਡੈਸ਼ ਤੱਕ ਉਪਭੋਗਤਾ ਹਫ਼ਤਾ ਮਨਾਇਆ ਜਾਂਦਾ ਹੈ। ਹਾਂਜੀ, ਕਦੋਂ ਤੱਕ? 15 ਮਾਰਚ ਤੋਂ 21 ਮਾਰਚ ਤੱਕ। ਸਰਕਾਰ ਦੁਆਰਾ ਲੋੜੀਂਦੀਆਂ ਵਸਤੂਆਂ ਦੇ ਸਟਾਕ ਰੱਖਣ ਨੂੰ ਕੀ ਕਹਿੰਦੇ ਨੇ? ਹਾਂਜੀ, ਉਹਨੂੰ ਆਪਾਂ ਕੀ ਕਹਿੰਦੇ ਵੀ? ਉਸ ਨੂੰ ਆਪਾਂ ਬੋਲਦੇ ਆਂਗੇ ਬਫਰ ਸਟਾਕ ਜਾਂ ਬਫਰ ਭੰਡਾਰ। ਹਰਲੀਨ ਨੇ ਆਪਣੀ ਸਹੇਲੀ ਤੋਂ ਪੁੱਛਿਆ ਕਿ ਹੇਠ ਲਿਖਿਆ ਬੈਂਕਾਂ ਵਿੱਚੋਂ ਕੇਂਦਰੀ ਬੈਂਕ ਕਿਹੜਾ ਹੈਗਾ? ਹਾਂਜੀ, ਕੇਂਦਰੀ ਬੈਂਕ ਕਿਹੜਾ ਹੈਗਾ ਵੀ? ਭਾਰਤੀ Reserve Bank, Reserve Bank of India. Bharat ਦੀ ਰਾਸ਼ਟਰੀ ਆਮਦਨ ਦਾ ਲਗਭਗ ਕਿੰਨੇ ਪ੍ਰਤੀਸ਼ਤ ਹਿੱਸਾ ਖੇਤੀ ਅਤੇ ਵਣਾਂ ਦੀ ਮੁੱਢਲੀ ਕਿਰਿਆਵਾਂ ਤੋਂ ਪ੍ਰਾਪਤ ਹੁੰਦਾ ਹੈ? ਕਿੰਨੇ ਪਰਸੈਂਟ ਹੈ ਵੀ? 40%। ਅਗਲਾ ਕੁਐਸਚਨ ਦੇਖੋ ਆਪਣਾ, ਭਾਰਤੀ ਅਰਥ ਵਿਵਸਥਾ ਵਿੱਚ ਸਭ ਤੋਂ ਜ਼ਿਆਦਾ ਰੋਜ਼ਗਾਰ ਦੇ ਮੌਕੇ ਕਿਹੜੇ ਖੇਤਰ ਵਿੱਚ ਮਿਲਦੇ ਨੇ? ਹਾਂਜੀ, ਕਿਹੜੇ ਖੇਤਰ ਵਿੱਚ ਮਿਲਦੇ ਨੇ ਵੀ? ਖੇਤੀ ਖੇਤਰ ਦੇ ਵਿੱਚ। ਕਾਸ਼ਤ ਦੇ ਪੁਰਾਣੇ ਤਰੀਕੇ ਭਾਰਤੀ ਖੇਤੀਬਾੜੀ ਦੀ ਕਿਸ ਤਰ੍ਹਾਂ ਦੀ ਸਮੱਸਿਆ ਹੈ? ਹਾਂਜੀ, ਕਿਹੜੀ ਸਮੱਸਿਆ ਹੈਗੀ? ਇਹ ਹੈਗੀ ਵੀ ਤਕਨੀਕੀ ਸਮੱਸਿਆ। ਹੇਠ ਲਿਖਿਆਂ ਵਿੱਚੋਂ ਕਿਹੜੀ ਸਮੱਸਿਆ ਮਨੁੱਖੀ ਸਮੱਸਿਆ ਹੈ? ਹਾਂਜੀ, ਇਹਨਾਂ ਵਿੱਚੋਂ ਦੇਖੋ, ਭੂਮੀ ਉੱਤੇ ਜਨਸੰਖਿਆ ਦਾ ਦਬਾਅ। ਪੰਜਾਬ ਵਿੱਚ ਖੇਤੀ ਦੇ ਅਧੀਨ ਕੁੱਲ ਖੇਤਰਫਲ ਦੇ ਡੈਸ਼ ਭਾਗ ਵਿੱਚ ਸਿੰਚਾਈ ਦੀ ਵਿਵਸਥਾ ਹੈ। ਹਾਂਜੀ, ਕਿੰਨੇ ਭਾਗ ਦੇ ਵਿੱਚ ਵੀ? 95% ਭਾਗ ਦੇ ਵਿੱਚ। ਰਾਸ਼ਟਰੀ ਖੇਤੀ ਦੇ ਗ੍ਰਾਮੀਣ ਵਿਕਾਸ ਬੈਂਕ, ਜਿਹਨੂੰ ਆਪਾਂ ਨਬਾਰਡ ਬੋਲਦੇ ਆਂਗੇ, ਠੀਕ ਹੈ, National Agriculture Bank and Rural Development ਦੀ ਸਥਾਪਨਾ ਕਦੋਂ ਹੋਈ? ਹਾਂਜੀ, ਜਿਹੜਾ ਨਬਾਰਡ ਹੈ ਇਸ ਦੀ ਸਥਾਪਨਾ ਕਦੋਂ ਹੋਈ? 12 ਜੁਲਾਈ 1982 ਦੇ ਵਿੱਚ। ਖੇਤੀ ਉਤਪਾਦਨ, ਵਿਸ਼ੇਸ਼ ਕਰਕੇ ਕਣਕ ਅਤੇ ਚਾਵਲ ਦੇ ਉਤਪਾਦਨ ਵਿੱਚ ਹੋਣ ਵਾਲੇ ਹੈਰਾਨੀਜਨਕ ਉਤਪਾਦਨ ਨੂੰ ਕਿਹੜੀ ਕ੍ਰਾਂਤੀ ਦਾ ਨਾਮ ਦਿੱਤਾ ਗਿਆ ਵੀ? ਹਰੀ ਕ੍ਰਾਂਤੀ ਦਾ। ਕਦੋਂ ਆਈ ਵੀ ਇਹ? 1966 67 ਦੇ ਵਿੱਚ। ਇਹਦੇ ਪਿਤਾਮਾ MS Swaminathan ਨੂੰ ਮੰਨਿਆ ਜਾਂਦਾ ਗਾ। ਪਹਿਲੀ 5 ਸਾਲਾ ਯੋਜਨਾ ਦਾ ਕਾਲ ਦੱਸੋ। ਹਾਂਜੀ, ਕਦੋਂ ਤੋਂ ਕਦੋਂ ਤੱਕ ਸੀ ਵੀ? 1951 ਤੋਂ 1956 ਤੱਕ। ਹਰੀ ਕ੍ਰਾਂਤੀ ਦੀ ਸਫਲਤਾ ਦੇ ਤੱਤ ਵਿੱਚ ਕਿਹੜਾ ਕਾਰਕ ਸਹੀ ਨਹੀਂ ਹੈ? ਉੱਨਤ ਬੀਜ ਸਹੀ ਹੈ, ਰਸਾਇਣਿਕ ਖਾਦਾਂ ਦਾ ਵਧੇਰੇ ਉਪਯੋਗ ਸਹੀ ਹੈ, ਸਿੰਚਾਈ ਦੀਆਂ ਵੱਧ ਸਹੂਲਤਾਂ ਸਹੀ ਹੈ। ਕਿਹੜਾ ਗਲਤ ਹੈ ਵੀ ਇਹਨਾਂ ਵਿੱਚੋਂ? ਕਮਜ਼ੋਰ ਪਸ਼ੂ।
ਭਾਰਤ ਵਿੱਚ ਅੱਜ ਵੀ ਡੈਸ਼ ਜਨਸੰਖਿਆ ਖੇਤੀ ਖੇਤਰ ਤੋਂ ਰੋਜ਼ਗਾਰ ਪ੍ਰਾਪਤ ਕਰ ਰਹੀ ਹੈ। ਹਾਂਜੀ, ਕਿੰਨੇ ਪਰਸੈਂਟ ਜਨਸੰਖਿਆ ਵੀ? ਲਗਭਗ 68% ਜਨਸੰਖਿਆ। ਠੀਕ ਹੈ ਸਾਥੀਓ, ਤਾਂ ਇਹ ਆਪਣੇ 40 ਤੋਂ 43 ਕੁਐਸਚਨ ਸੀ ਜੋ Economics ਭਾਗ ਨਾਲ ਰਿਲੇਟਡ ਨੇ, ਅਰਥਸ਼ਾਸਤਰ ਨਾਲ, 10ਵੀਂ ਜਮਾਤ ਦੀ ਬੁੱਕ ਦੇ ਵਿੱਚੋਂ। ਤੇ ਉਮੀਦ ਹੈ ਇਹਨਾਂ ਵਿੱਚੋਂ ਕੁਝ ਇੱਕ ਦੋ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾਗਾ, ਇਹਨਾਂ ਨੂੰ ਜ਼ਰੂਰ ਪੜ੍ਹਿਓ। ਇਸ ਤੋਂ ਪਹਿਲਾਂ ਵੀ ਆਪਾਂ ਸਾਰੇ ਪਾਰਟ ਬਣਾ ਚੁੱਕੇ, ਮਤਲਬ ਇਸ ਪਾਰਟ ਦੇ ਨਾਲ ਆਪਣੀ 10ਵੀਂ ਜਮਾਤ ਦੀ ਜਿਹੜੀ ਬੁੱਕ ਹੈਗੀ ਉਹਦੇ ਵਿੱਚ ਲਗਭਗ ਆਪਾਂ ਸਾਰੇ ਭਾਗਾਂ ਦੇ ਵਿੱਚੋਂ, ਚਾਰੇ ਭਾਗਾਂ ਦੇ ਵਿੱਚੋਂ, ਜੀਓਗ੍ਰਾਫੀ, ਹਿਸਟਰੀ, ਪੋਲੀਟੀਕਲ ਸਾਇੰਸ ਤੇ Economics ਦੇ ਵਿੱਚੋਂ ਤੁਹਾਡੇ ਲਈ ਪਾਰਟ ਬਣਾ ਚੁੱਕੇ। ਉਹ ਜੇਕਰ ਤੁਸੀਂ ਉਹ ਨਹੀਂ ਦੇਖੇ ਤਾਂ ਉਹ ਵੀ ਜਾ ਕੇ ਜ਼ਰੂਰ ਦੇਖੋ। ਠੀਕ, ਉਮੀਦ ਕਰਾਂਗੇ ਵੀ ਤੁਹਾਡੀ ਜਿਹੜੀ ਤਿਆਰੀ ਹੈਗੀ ਵਧੀਆ ਚੱਲ ਰਹੀ ਹੋਏਗੀ। ਅਸੀਂ ਕੋਸ਼ਿਸ਼ ਕਰਾਂਗੇ ਹੋਰ ਨਵੇਂ-ਨਵੇਂ ਪਾਰਟ ਬਣਾ ਕੇ ਤੁਹਾਡੀ ਤਿਆਰੀ ਨੂੰ ਅਸੀਂ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਸਾਥੀਓ, ਓਕੇ ਜੀ, thank you.